ਜ਼ਿਲ੍ਹਾ ਪ੍ਰੀਸ਼ਦ ਬੋੜਾਵਾਲ ਤੋਂ ਆਮ ਆਦਮੀ ਪਾਰਟੀ ਦੇ ਨੌਜਵਾਨ ਆਗੂ ਚਸਪਿੰਦਰਬੀਰ ਸਿੰਘ ਚਹਿਲ ਨੇ ਦੋ ਹਜ਼ਾਰ ਸੱਤ ਸੌ ਤੀਹ ਵੋਟਾਂ ਦੇ ਵੱਡੇ ਅੰਤਰ ਨਾਲ ਜਿੱਤ ਦਰਜ ਕੀਤੀ ਹੈ। ਚੋਣ ਨਤੀਜੇ ਜਿਵੇਂ ਹੀ ਐਲਾਨ ਹੋਏ, ਇਲਾਕੇ ਵਿੱਚ ਆਮ ਆਦਮੀ ਪਾਰਟੀ ਦੇ ਸਮਰਥਕਾਂ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ। ਢੋਲ ਨਗਾਰੇ ਵਜਾ ਕੇ, ਲੱਡੂ ਵੰਡ ਕੇ ਜਿੱਤ ਦਾ ਜਸ਼ਨ ਮਨਾਇਆ। ਇਹ ਜਿੱਤ ਨੌਜਵਾਨਾਂ ਦੀ ਸੋਚ ਅਤੇ ਬਦਲਾਅ ਦੀ ਰਾਜਨੀਤੀ ਨਾਲ ਜੋੜ ਕੇ ਦੇਖੀ ਜਾ ਰਹੀ ਹੈ। ਆਮ ਆਦਮੀ ਪਾਰਟੀ ਦੀ ਇਸ ਜਿੱਤ ਨੇ ਜ਼ਿਲ੍ਹੇ ਵਿੱਚ ਪਾਰਟੀ ਦਾ ਹੌਸਲਾ ਹੋਰ ਮਜ਼ਬੂਤ ਕਰ ਦਿੱਤਾ ਹੈ ਅਤੇ ਸਿਆਸੀ ਹਲਕਿਆਂ ਵਿੱਚ ਇਸ ਨਤੀਜੇ ਦੀ ਚਰਚਾ ਹੋ ਰਹੀ ਹੈ।
ਇਹ ਪ੍ਰਾਪਤ ਹੋਈ ਹੈ, ਬੜਾ ਫਸਵਾਂ ਮੁਕਾਬਲਾ ਦੱਸਿਆ ਜਾ ਰਿਹਾ ਸੀ।
ਬਿਲਕੁਲ ਜੀ, ਜਿਸ ਤਰ੍ਹਾਂ ਮੈਂ ਸ਼ੁਕਰਗੁਜ਼ਾਰ ਹਾਂ ਮੇਰੇ ਅਕਾਲ ਪੁਰਖ ਦਾ, ਸੱਚੇ ਪਾਤਸ਼ਾਹ ਦਾ, ਧੰਨ ਧੰਨ ਬਾਬਾ ਰਾਮ ਜੋਗੀ ਪੀਰ ਜੀ ਦਾ। ਮੈਂ ਸ਼ੁਕਰਗੁਜ਼ਾਰ ਹਾਂ ਹਰ ਉਸ ਇਨਸਾਨ ਦਾ, ਹਰ ਉਸ ਜੀ ਦਾ, ਹਰ ਉਸ ਦੋਸਤ ਦਾ, ਹਰ ਉਸ ਮਿੱਤਰ ਦਾ, ਚਹਿਲ ਭਾਈਚਾਰੇ ਦਾ ਤੇ ਮੇਰੀ ਪੋਸਟ ਟੀਮ ਦਾ, ਜਿਹੜੇ ਨੌਜਵਾਨਾਂ ਨੇ ਦਿਨ ਰਾਤ ਇੱਕ ਕਰਕੇ ਮੇਰੇ ਲਈ ਮਿਹਨਤ ਕੀਤੀ ਆ। ਇਹ ਜਿਹੜੀ ਜਿੱਤ ਆ, ਇਹ ਜਿੱਤ ਮੇਰੇ ਪਿਤਾ ਸਰਦਾਰ ਸੁਖਦੇਵ ਸਿੰਘ ਭੋਪਾਲ ਦੀ ਜਿੱਤ ਆ, ਕਿਉਂਕਿ ਜਿਨ੍ਹਾਂ ਨੇ ਮੇਰੇ 'ਚ ਇਸ ਤਰ੍ਹਾਂ ਦਾ ਮੈਨੂੰ ਬਣਾਇਆ ਇਨਸਾਨ, ਮੇਰੇ 'ਚ ਇਮਾਨਦਾਰੀ, ਮੈਨੂੰ ਸੰਘਰਸ਼ ਕਰਨ ਲਈ ਸਪੋਰਟਸਮੈਨਸ਼ਿਪ, ਹਰ ਮੁਸੀਬਤ ਦੇ ਨਾਲ ਸੱਚੇ ਦਿਲੋਂ ਲੜਨ ਦੀ ਸਿੱਖਿਆ ਜਿਹੜੀ ਮੇਰੇ 'ਚ ਕੁੱਟ-ਕੁੱਟ ਕੇ ਭਰੀ ਆ। ਜਿਹੜੀ ਇਹ ਜਿੱਤ ਆ, ਇਹ ਜਿੱਤ ਹਰ ਉਸ ਮਾਂ ਦੀ, ਹਰ ਉਸ ਭੈਣ ਦੀ ਤੇ ਹਰ ਉਸ ਵੀਰ ਦੀ ਤੇ ਹਰ ਉਸ ਬਜ਼ੁਰਗ ਦੀ, ਜਿਸ ਨੇ ਮੇਰੇ ਲਈ ਦੁਆਵਾਂ ਕੀਤੀਆਂ, ਜਿਸ ਨੇ ਦਿਨ ਰਾਤ ਇੱਕ ਕਰਕੇ ਗਲੀ ਗਲੀ ਜਾ ਕੇ ਪੂਰੀ ਰਾਤ ਤੱਕ ਮੇਰੇ ਲਈ ਦਿਨ ਰਾਤ ਇੱਕ ਕਰਕੇ ਵੋਟਾਂ ਮੰਗੀਆਂ। ਜਿਹੜੀ ਇਹ ਜਿੱਤ ਹੈ, ਮੇਰੀ ਪਾਰਟੀ ਦੀ ਜਿੱਤ ਆ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਦੀ ਜਿੱਤ ਆ, ਜਿਹਨੇ ਇੱਕ ਭਰੋਸਾ ਕਰਕੇ ਮਾਨਸਾ ਛਡਾ ਕੇ ਬੁਢਲਾਡੇ ਭੇਜਿਆ, ਜਿਨ੍ਹਾਂ ਨੂੰ ਯਕੀਨ ਸੀ ਕਿ ਅਕਾਲੀ ਦਲ ਦੇ ਗੜ੍ਹ 'ਚ ਜਾ ਕੇ ਸਾਹਨਾ ਲਾ ਸਕਦਾ। ਇਹ ਜਿਹੜੀ ਜਿੱਤ ਆ, ਇਹ ਜਿੱਤ ਸਾਰੇ ਉਹਨਾਂ ਲੋਕਾਂ ਨੂੰ ਆ ਮੇਰੇ ਵੱਲੋਂ ਜਿਨ੍ਹਾਂ ਨੇ ਇਹ ਮੇਰੇ ਤੇ ਮਿਹਰ ਕਰੀ ਆ। ਬਸ ਪ੍ਰਮਾਤਮਾ ਮੈਨੂੰ ਹੀ ਕਹਿਣਾਗਾ ਕਿ ਉੱਚੇ ਬੋਲ ਨਾ ਬੋਲੀਏ, ਕਰਤਾਰੋਂ ਡਰੀਏ। ਅਕਾਲ ਪੁਰਖ ਮੈਨੂੰ, ਸੱਚੇ ਪਾਤਸ਼ਾਹ ਮੈਨੂੰ, ਮੇਰੀ ਟੀਮ ਨੂੰ ਇੰਨੀ ਕੁ ਤਾਕਤ ਦੇਵੇ, ਇੰਨਾ ਕੁ ਹੌਸਲਾ ਦੇਵੇ ਕਿ ਮੈਂ ਲੋਕਾਂ ਦੀ ਲੜਾਈ ਸੱਚੇ ਮਨੋਂ ਇਮਾਨਦਾਰੀ ਨਾਲ ਲੜ ਸਕਾਂ, ਉਹਨਾਂ ਵੱਲੋਂ ਦਿੱਤੀ ਹੋਈ ਤਾਕਤ ਉਹਨਾਂ ਦੇ ਕਦਮਾਂ 'ਚ ਰੱਖ ਸਕਾਂ।
ਖੇਡ ਦੇ
ਕਿੰਨ
ਕਿੰਨੇ ਕੁ ਕੰਮ ਨੇ ਜਿਹੜੇ ਹੁਣ
ਮੈਦਾਨ ਤੋਂ ਖੇਡ ਦੇ
ਕਿੰਨ- ਕਿੰਨੀ ਕੁ ਵੋਟ ਦੇ ਤੇ
ਧਿਆਨ ਦੇ ਵਿੱਚ ਨੇ ਜਿਹੜੇ ਕਰਨੇ ਆ?
ਮੈਦਾਨ ਤੋਂ ਬਾਅਦ ਅੱਜ ਸਿਆਸੀ ਮੈਦਾਨ ਦੇ ਵਿੱਚ ਵੱਡੀ ਜਿੱਤ ਮਿਲੀ ਹੈਗੀ।
ਬਾਜੀ ਸੱਚੇ ਪਾਤਸ਼ਾਹ ਮਿਹਰ ਕਰੇ, ਹੁਣ ਤਾਂ ਹੁਣ ਅੱਗੇ ਤੁਹਾਨੂੰ ਕੰਮਾਂ 'ਚ ਹੀ ਮਿਲਾਂਗੇ। ਇੰਨੇ ਹੀ ਅੱਜ ਲਈ।
ਕਿੰਨੀ ਕੁ ਵੋਟ?